Gurdaspur ਦੇ ਕਸਬਾ ਅਲਾਵਲਵਾਲ ਵਿੱਚ ਸੁਖਦੇਵ ਸਿੰਘ ਨਾਮੇ ਇਸ ਸ਼ਖਸ ਨੂੰ ਆਪਣੀ ਧੀ ਅਤੇ ਪਤਨੀ ਤੋਂ ਆਪਣੇ ਆਖਰੀ ਸਮਿਆਂ ਵਿੱਚ ਮਿਲਿਆ ਮੌਤ ਦਾ ਤੋਹਫਾ। ਹਥੌੜੀ ਨੇ ਸੁਖਦੇਵ ਦੇ ਜਜ਼ਬਾਤਾਂ ਨੂੰ ਕੁਚਲ ਦਿੱਤਾ ਅਤੇ ਰੱਸੀਆਂ ਨੇ ਉਸ ਦੀਆਂ ਵਿਰੋਧ ਦੀਆਂ ਸੁਰਾਂ ਨੂੰ ਹਮੇਸ਼ਾ ਲਈ ਖਾਮੋਸ਼ ਕਰ ਦਿੱਤਾ। ਵਿਰੋਧ ਸੀ ਆਪਣੀ ਧੀ ਦੇ ਪਿਆਰ ਦਾ। ਨਿੱਕੀ ਉਮਰੇ ਅਮਨਦੀਪ ਨੂੰ ਜ਼ਿੰਦਗੀ ਦਾ ਹਰ ਫਲਸਫਾ ਸਿਖਾਇਆ ਸੀ ਸੁਖਦੇਵ ਨੇ। ਇਲਜ਼ਾਮ ਨੇ ਕਿ ਉਸੇ ਅਮਨਦੀਪ ਦੇ ਹੱਥੋਂ ਸੁਖਦੇਵ ਕਤਲ ਹੋ ਗਿਆ। ਇਲਜ਼ਾਮਾਂ ਮੁਤਾਬਕ ਅਮਨਦੀਪ ਦਾ ਸਾਥ ਦਿੱਤਾ ਉਸ ਦੇ ਪ੍ਰੇਮੀ ਸੁਖਪਾਲ ਅਤੇ ਮਾਂ ਬਲਵਿੰਦਰ ਨੇ।
ਇਹਦਾ ਕਤਲ ਇਹਦੀ ਸੁਖਦੇਵ ਸਿੰਘ ਦੀ ਘਰਵਾਲੀ ਬਲਵਿੰਦਰ ਕੌਰ, ਲੜਕੀ ਅਮਨਦੀਪ ਕੌਰ ਅਤੇ ਇਹਦਾ ਲੜਕੀ ਦਾ ਆਸ਼ਿਕ ਸੁਖਪਾਲ ਸਿੰਘ ਵਾਸੀ ਕੋਟਲੀ ਬਰਾਨ ਨੇ ਰਲ ਕੇ ਕੀਤਾ।
ਅਮਨਦੀਪ ਅਤੇ ਸੁਖਪਾਲ ਇੱਕ ਦੂਜੇ ਨੂੰ ਪਿਆਰ ਕਰਦੇ ਸਨ। ਇਸ ਗੱਲ ਵਿੱਚ ਪਿਤਾ ਨੇ ਆਪਣੀ ਕੁੜੀ ਦਾ ਸਾਥ ਨਹੀਂ ਦਿੱਤਾ, ਪਰ ਮਾਂ ਬਲਵਿੰਦਰ ਕੌਰ ਨੇ ਸਾਥ ਦਿੱਤਾ। ਸਾਥ ਇੱਕ ਭਿਆਨਕ ਸਾਜ਼ਿਸ਼ ਵਿੱਚ। ਬਲਵਿੰਦਰ ਕੌਰ ਨੇ ਆਪਣੀ ਧੀ ਨਾਲ ਮਿਲ ਕੇ ਬਣਾ ਲਿਆ ਪਤੀ ਸੁਖਦੇਵ ਦੇ ਕਤਲ ਦਾ ਪਲਾਨ। ਇਸ ਘਟਨਾ ਦਾ ਜਿਵੇਂ ਹੀ ਪਤਾ ਲੱਗਾ, ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ।
ਸਾਡੇ ਪਿੰਡ ਸੁਖਦੇਵ ਸਿੰਘ ਦਾ ਕਤਲ ਹੋਇਆ ਜੀ। ਇਹ ਬੜੀ ਘਿਨਾਉਣੀ ਵਾਰਦਾਤ ਹੋਈ ਹੈ। ਇਸ ਵਿੱਚ ਦੋਸ਼ੀਆਂ ਉਸ ਦੀ ਪਤਨੀ ਬਲ- ਬਲਵਿੰਦਰ ਕੌਰ ਅਤੇ ਉਹਦੀ ਲੜਕੀ ਅਤੇ ਉਸਦੇ ਪ੍ਰੇਮੀ ਨੇ ਰਲ ਕੇ ਜਿਹੜਾ ਇਹ ਘਿਨਾਉਣੀ ਖ- ਸਾਜ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਦੋਸ਼ੀਆਂ ਨੂੰ ਸਖਤ ਤੋਂ ਸਜ਼ਾ ਸਜ਼ਾ ਦਿੱਤੀ ਜਾਵੇ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਘਰਦਿਆਂ ਨੂੰ ਇਨਸਾਫ ਦਿਵਾਇਆ ਜਾਵੇ।
ਲਾਸ਼ ਨੂੰ ਟਿਕਾਣੇ ਲਗਾਉਣ ਲਿਜਾ ਰਹੇ ਮੁਲਜ਼ਮਾਂ ਦੀ ਸੂਹ ਪਿੰਡ ਵਾਲਿਆਂ ਨੂੰ ਲੱਗ ਗਈ। ਭਰਾ ਸੁਖਦੇਵ ਨਾਲ ਜੋ ਕੁਝ ਹੋਇਆ, ਉਸ ਨਾਲ ਪਰਿਵਾਰ ਸਦਮੇ ਵਿੱਚ ਹੈ। ਪਰਿਵਾਰ ਵਾਲਿਆਂ ਦੀ ਮੰਗ ਹੈ ਕਿ ਅਮਨਦੀਪ ਅਤੇ ਉਸ ਦੀ ਮਾਂ ਬਲਵਿੰਦਰ ਕੌਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਨ੍ਹਾਂ ਤਿੰਨਾਂ ਨੇ ਰਲ ਕੇ ਮੇਰੇ ਭਰਾ ਦਾ ਕਤਲ ਕੀਤਾ, ਸੁਖਦੇਵ ਸਿੰਘ ਦਾ, ਤੇ ਉਹ ਉਨ- ਉਸ ਦੀ ਲਾਸ਼ ਲੈ ਕੇ ਕਿਤੇ ਖੁਰਦ-ਬੁਰਦ ਕਰਨ ਲਈ ਜਾ ਰਹੇ ਸੀ ਤੇ ਅਸੀਂ ਸਾਨੂੰ ਪਤਾ ਲੱਗਾ, ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਤੇ ਪੁਲਿਸ ਸਾਡੀ ਇਤਲਾਹ ਤੇ ਕਾਰਵਾਈ ਕੀਤੀ ਤੇ ਉਸ ਦੀ ਲਾਸ਼ ਬਰਾਮਦ ਕਰ ਲਈ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਪੂਰਾ ਇਨਸਾਫ ਦਿੱਤਾ ਜਾਵੇ।
ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਕੇ ਅੱਗੇ ਦੀ ਕਾਰਵਾਈ ਆਰੰਭ ਦਿੱਤੀ ਗਈ ਹੈ।
ਦੋਸ਼ੀ ਲਾਸ਼ ਸੁੱਟ ਕੇ ਭੱਜ ਗਏ ਸੀਗੇ। ਲਾਸ਼ ਬਰਾਮਦ ਕਰ ਲਈ ਹੈ। ਲਾਸ਼ ਦਾ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਕੁਝ ਸਮੇਂ ਪਹਿਲਾਂ ਮਿਲੇ ਪਿਆਰ ਲਈ ਕਈ ਸਾਲਾਂ ਦੇ ਪਿਆਰ ਅਤੇ ਵਿਸ਼ਵਾਸ ਨੂੰ ਅੱਖੋਂ ਪਰੋਖੇ ਕਰ ਇੱਕ ਧੀ ਅਤੇ ਪਤਨੀ ਤੇ ਲੱਗਿਆ ਘਰ ਦੇ ਮੁਖੀ ਨੂੰ ਕਤਲ ਕਰਨ ਦਾ ਇਲਜ਼ਾਮ। ਸਮਾਜ 'ਚ ਰਿਸ਼ਤਿਆਂ ਦੇ ਕਤਲ ਦੀ ਕਹਾਣੀ ਕੋਈ ਨਵੀਂ ਤਾਂ ਨਹੀਂ ਹੈ। ਕਾਨੂੰਨ ਦੇ ਪੰਜੇ ਮੁਲਜ਼ਮਾਂ ਨੂੰ ਤਾਂ ਜਕੜ ਸਕਦੇ ਨੇ, ਪਰ ਰਿਸ਼ਤਿਆਂ ਵਿੱਚ ਆਈ ਕੁੜੱਤਣ ਨੂੰ ਕਾਬੂ ਨਹੀਂ ਕਰ ਸਕਦੇ।